ਹਾਂਜੀ, ਨਮਸਕਾਰ ਜੀ। Anmol Meet ਦੇ ਨਾਲ ਇਸ ਸ਼ਾਮ 'ਚ ਜੁੜਨ ਦਾ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਗੱਲ ਕਰਾਂਗੇ ਜੀ ਸਭ ਜ- ਸਭ ਦੇ ਦਿਲ ਦੀ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਛੂੰਹਦਾ ਆਸਮਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਜੱਗ ਤੇ ਉੱਚੀ ਸ਼ਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਵੱਡਾ ਧਨਵਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਫਤਿਹ ਹਰ ਮੈਦਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਬੰਦਾ ਉਹ ਮਹਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਕਦਮਾਂ 'ਚ ਜਹਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਘਰ ਵੀ ਆਲੀਸ਼ਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਛੂੰਹਦਾ ਆਸਮਾਨ ਹੋਵੇ। ਅਨਮੋਲ ਸਭ ਕੁਝ ਮਿਲਦਾ ਹੈ ਜੇਕਰ, ਅਨਮੋਲ ਸਭ ਕੁਝ ਮਿਲਦਾ ਹੈ ਜੇਕਰ ਰੱਬ ਮਿਹਰਬਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ ਛੂੰਹਦਾ ਆਸਮਾਨ ਹੋਵੇ। ਅਨਮੋਲ ਸਭ ਕੁਝ ਮਿਲਦਾ ਹੈ ਜੇਕਰ ਰੱਬ ਮਿਹਰਬਾਨ ਹੋਵੇ। ਹਰ ਕੋਈ ਚਾਹੁੰਦਾ ਹੈ, ਹਰ ਕੋਈ ਚਾਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ thanks. ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। Anmol underscore Meet at the rate of YouTube. ਬਹੁਤ ਬਹੁਤ thanks ਜੀ।